ਉਹ ਮੈਨੂੰ ਸਮਝ ਨਹੀਂ ਆ ਰਹੀ ਕਿ ਪੰਜਾਬ ਸਰਕਾਰ ਦੀ ਕੀ ਮਜਬੂਰੀ ਸੀ ਕਿ ਪੌਣੇ ਪੰਜ ਸਾਲ ਐਸਟੀਐਫ ਦੀ ਰਿਪੋਰਟ ਦੱਬ ਕੇ ਰੱਖੀ, ਜਦ ਕਿ ਉਸ ਰਿਪੋਰਟ ਦੇ ਉੱਤੇ ਨਾ ਕਿਸੇ ਹਾਈ ਕੋਰਟ ਵੱਲੋਂ ਸਟੇ ਸੀ ਮਾਨਯੋਗ, ਨਾ ਹੀ ਕਿਸੇ ਹੋਰ ਅਦਾਰੇ ਵੱਲੋਂ ਸਟੇ ਸੀ। ਸੋ ਜਾਣਬੁੱਝ ਕੇ ਇਹ ਰਿਪੋਰਟ ਜਿਹੜੀ ਆ ਪੌਣੇ ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਨੇ ਦੱਬ ਕੇ ਰੱਖੀ। ਪਹਿਲਾਂ ਕੈਪਟਨ ਸਾਹਿਬ ਨੇ ਦੱਬ ਕੇ ਰੱਖੀ, ਹੁਣ ਚੰਨੀ ਸਾਹਿਬ ਨੇ ਦੱਬ ਕੇ ਰੱਖੀ। ਸੋ ਮੈਂ ਸਮਝਦਾ ਇਹ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ ਔਰ ਸਰਕਾਰ ਨੇ ਮਹਿਜ ਮਹਿਜ ਡਰਾਮੇਬਾਜ਼ੀ ਕੀਤੀ ਹੈ, ਮਹਿਜ ਇੱਕ ਐਫ ਆਈ ਆਰ ਕੀਤੀ ਆ। ਦੋਸ਼ੀਆਂ ਨੂੰ ਸਰਕਾਰ ਨੇ ਨਹੀਂ ਫੜਨਾ। ਸਰਕਾਰ ਜਿਹੜੀ ਆ ਲਗਾਤਾਰ ਦੋਸ਼ੀਆਂ ਨੂੰ ਬਚਾਉਣ ਦਾ ਕੰਮ ਕਰ ਰਹੀ ਆ, ਕਿਉਂਕਿ ਜਿਹੜਾ ਡਰੱਗ ਮਾਫੀਆ ਹੈਗਾ ਪੰਜਾਬ ਵਿੱਚ, ਉਹ ਇੰਨਾ ਤਾਕਤਵਰ ਹੈਗਾ, ਉਹ ਸਰਕਾਰਾਂ ਚਲਾਉਂਦਾ ਹੈਗਾ। ਡਰੱਗ ਮਾਫੀਆ ਨੇ ਪਹਿਲਾਂ ਕੈਪਟਨ ਸਾਹਿਬ ਦੀ ਸਰਕਾਰ ਚਲਾਈ, ਅੱਜ ਚੰਨੀ ਸਾਹਿਬ ਦੀ ਸਰਕਾਰ ਚਲਾ ਰਹੇ ਨੇ। ਹੁਣ ਸਿਰਫ ਵੋਟਾਂ ਦੇ ਸਮੇਂ ਦੇ ਉੱਤੇ ਆ ਕੇ ਇਹ ਜਿਹੜੀ ਐਫ ਆਈ ਆਰ ਕੀਤੀ ਗਈ ਆ, ਇਹਦੇ ਨਾਲ ਮੈਂ ਸਮਝਦਾ ਕੋਈ ਦੋਸ਼ੀ ਨਹੀਂ ਫੜਿਆ ਜਾਣਾ। ਤੁਸੀਂ ਦੇਖਣਾ ਚੰਦ ਦਿਨਾਂ ਬਾਅਦ ਇਹਨਾਂ ਸਾਰੇ ਦੋਸ਼ੀਆਂ ਨੂੰ ਜਿਹੜੇ ਵੀ ਨਾਮ ਨੋਮੀਨੇਟ ਕੀਤੇ ਗਏ ਨੇਗੇ, ਕਿਸੇ ਨਾ ਕਿਸੇ ਤਰੀਕੇ ਨਾਲ ਰਾਹਤ ਮਿਲ ਜਾਣੀ ਹੈ, ਬਾਹਰ ਰਹਿਣਗੇ। ਸੋ ਡਰੱਗ ਮਾਫੀਆ ਨੂੰ ਸਰਕਾਰਾਂ ਚਲਾਉਂਦੀਆਂ ਨੇਗੀਆਂ। ਇਮਾਨਦਾਰ ਸਰਕਾਰ ਜਦੋਂ ਆਊਗੀ, ਉਦੋਂ ਪੰਜਾਬ ਵਿੱਚ ਡਰੱਗ ਮਾਫੀਆ ਖਤਮ ਹੋਊਗਾ।
ਨਵਜੋਤ ਸਿੰਘ ਸਿੱਧੂ ਕਹਿੰਦੇ ਸੀਗੇ ਜੀ ਕਿ ਮੈਂ ਮਰਨ ਵਰਤ ਤੇ ਬੈਠੂੰਗਾ ਜੇ ਮਜੀਠੀਆ ਔਰ
ਨਵਜੋਤ ਸਿੰਘ ਸਿੱਧੂ ਜੀ ਪਿਛਲੇ ਪੰਦਰਾਂ ਸਾਲਾਂ ਤੋਂ ਸਰਕਾਰ ਵਿੱਚ ਨੇਗੇ। ਨਵਜੋਤ ਸਿੰਘ ਸਿੱਧੂ ਜੀ ਪਹਿਲਾਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਵਿੱਚ ਹੁੰਦੇ ਸੀ, ਉਹਨਾਂ ਦੀ ਧਰਮ ਪਤਨੀ ਮਿਨਿਸਟਰ ਰਹੀ ਆ, ਉਹ ਖੁਦ ਮੈਂਬਰ ਪਾਰਲੀਮੈਂਟ ਰਹੇ ਨੇਗੇ। ਉਸ ਸਮੇਂ ਉਹਨਾਂ ਨੇ ਡਰੱਗ ਮਾਫੀਆ ਦਾ ਸਾਥ ਦਿੱਤਾਗਾ। ਹੁਣ ਪੌਣੇ ਪੰਜ ਸਾਲਾਂ ਤੋਂ ਕਾਂਗਰਸ ਪਾਰਟੀ ਦੀ ਸਰਕਾਰ ਵਿੱਚ ਨੇਗੇ, ਢਾਈ ਸਾਲ ਮਿਨਿਸਟਰ ਰਹੇ ਨੇਗੇ, ਚੁੱਪ ਰਹੇ। ਜਦੋਂ ਹੁਣ ਵੋਟਾਂ ਆਈਆਂ ਨੇ, ਹੁਣ ਉਹਨਾਂ ਨੂੰ ਪੰਜਾਬ ਯਾਦ ਆਉਂਦਾਗਾ। ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਨਵਜੋਤ ਸਿੰਘ ਸਿੱਧੂ ਪਿਛਲੇ ਪੰਦਰਾਂ ਸਾਲਾਂ ਤੋਂ ਸਰਕਾਰ ਵਿੱਚ ਬੈਠਾਗਾ ਔਰ ਡਰੱਗ ਮਾਫੀਏ ਦਾ, ਰੇਤ ਮਾਫੀਏ ਦਾ, ਬਿਜਲੀ ਮਾਫੀਏ ਦਾ, ਟਰਾਂਸਪੋਰਟ ਮਾਫੀਏ ਦਾ ਸਾਥ ਦੇ ਰਿਹਾਗਾ।
ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਜਿਹੜੇ ਕੋਈ ਵੀ ਅਫਸਰ ਹੈ ਉਹ ਪਿੱਛੇ ਹਟ ਰਿਹਾ ਸੀ, ਪਰ ਲੇਕਿਨ ਜਿਹੜੇ ਅਫਸਰ ਨੇ ਉਹਨੇ ਕਾਰਵਾਈ ਕਈ ਕੀਤੀ ਹੈ, ਕਿ ਲੱਗਦਾ ਉਹਨਾਂ ਤੇ ਦਬਾਅ ਬਣਾਇਆ ਜਾਏਗਾ?
ਮੈਨੂੰ ਸਮਝ ਨਹੀਂ ਆਉਂਦੀ ਕਿ ਸੁਖਬੀਰ ਸਿੰਘ ਬਾਦਲ ਜੀ ਕਿਉਂ ਡਰ ਰਹੇ ਨੇ, ਮਜੀਠੀਆ ਸਾਹਿਬ ਕਿਉਂ ਡਰ ਰਹੇ ਨੇ, ਪ੍ਰਕਾਸ਼ ਸਿੰਘ ਬਾਦਲ ਜੀ ਕਿਉਂ ਡਰ ਰਹੇ ਨੇ। ਜੇਕਰ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਫਿਰ ਉਹ ਡਰਨ ਦੀ ਕੀ ਲੋੜ ਆ? ਜਿਹੜਾ ਡਰ ਆ ਉਹਨਾਂ ਦਾ, ਇਹ ਦਰਸਾ ਰਿਹਾ ਕਿ ਉਹਨਾਂ ਨੇ ਪੰਜਾਬ ਵਿੱਚ ਮਾਵਾਂ ਦੇ ਪੁੱਤ ਮਰਵਾਏ ਨੇ, ਪੰਜਾਬ ਵਿੱਚ ਨਸ਼ੇ ਦਾ ਮਾਫੀਆ ਚਲਾਇਆ ਗਿਆ, ਪੰਜਾਬ ਨੂੰ ਬਰਬਾਦ ਕੀਤਾ ਗਿਆ। ਸੋ ਇਸੇ ਗੱਲ ਕਰਕੇ ਉਹਨਾਂ ਨੂੰ ਡਰ ਲੱਗ ਰਿਹਾ। ਜੇਕਰ ਉਹ ਸੱਚੇ ਸੁੱਚੇ ਨੇ ਤਾਂ ਉਹਨਾਂ ਨੂੰ ਮੈਂ ਸਮਝਦਾਗਾ ਇਹਨਾਂ ਚੀਜ਼ਾਂ ਦਾ ਫੇਸ ਕਰਨੀ ਚਾਹੀਦਾ, ਡਰਨਾ ਨਹੀਂ ਚਾਹੀਦਾ। ਜੇਕਰ ਡਰ ਦਿਖਾ ਰਹੇ ਨੇ ਤਾਂ ਸਪਸ਼ਟ ਆ ਕਿ ਕ੍ਰਾਈਮ, ਜੁਰਮ ਉਹਨਾਂ ਨੇ ਕੀਤਾਗਾ।
ਕੀ ਲੱਗਦਾ ਜੀ ਆਮ ਆਦਮੀ ਪਾਰਟੀ ਕੀ ਸਟੈਂਡ ਰੱਖਦੀ ਕਿ ਕਾਰਵਾਈ ਕੀਤੀ ਗਈ ਹੈ?
ਬਿਲਕੁਲ, ਅਸੀਂ ਕਹਿੰਦੇ ਹਾਂ ਕਿ ਡਰੱਗ ਮਾਫੀਆ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਡਰੱਗ ਮਾਫੀਆ ਜੇਲ੍ਹਾਂ ਜਾਣਾ ਚਾਹੀਦਾ ਔਰ ਜਿਹੜੇ ਡਰੱਗ ਮਾਫੀਆ ਚਲਾਉਣ ਵਾਲੇ ਵਿਅਕਤੀ ਨੇ, ਉਹਨਾਂ ਦੇ ਪ੍ਰਾਪਰਟੀਆਂ ਜ਼ਬਤ ਕਰਕੇ ਜ਼ਬਤ ਹੋਣੀਆਂ ਚਾਹੀਦੀਆਂ ਨੇ ਔਰ ਉਹ ਜਿਹੜਾ ਪੈਸਾ ਗਾ, ਉਹ ਜਿਨ੍ਹਾਂ ਮਾਵਾਂ ਦੇ ਪੁੱਤ ਡਰੱਗ ਮਾਫੀਆ ਕਾਰਨ ਦੁਨੀਆ ਛੱਡ ਚੁੱਕੇ ਨੇ, ਇਸ ਦੁਨੀਆ ਤੋਂ ਜਾ ਚੁੱਕੇ ਨੇ, ਉਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਮਾਵਾਂ ਦੇ ਪੁੱਤ, ਬਹੁਤ ਸਾਰੀਆਂ ਭੈਣਾਂ ਦੇ ਭਰਾ ਇਸ ਦੁਨੀਆ ਤੋਂ ਇਸ ਡਰੱਗ ਮਾਫੀਆ ਦੇ ਕਾਰਨ ਗਏ ਨੇਗੇ।
ਕੀ ਲੱਗਦਾ ਜੀ ਜਿਵੇਂ ਸਰ ਚੋਣ ਜਿਹੜਾ ਕੋਡ ਆਫ ਕੰਡਕਟ ਲੱਗਣ ਜਾ ਰਿਹਾ ਜੀ, ਕੀ ਇਸ ਨੂੰ ਲੈ ਕੇ ਗ੍ਰਿਫਤਾਰੀ ਹੋ ਸਕਦੀ ਹੈ?
ਦੇਖੋ, ਮੈਂ ਸਮਝਦਾ ਕਿ ਸਰਕਾਰ ਜਿਵੇਂ ਪਹਿਲਾਂ ਕੈਪਟਨ ਸਾਹਿਬ ਆਪਣੇ ਭਤੀਜੇ ਨੂੰ ਬਚਾ ਰਹੇ ਸੀਗੇ, ਉਸੇ ਤਰੀਕੇ ਹੁਣ ਵੀ ਚੰਨੀ ਸਾਹਿਬ ਦੋਸ਼ੀਆਂ ਨੂੰ ਬਚਾਉਣਗੇ। ਕੋਈ ਨਾ ਕੋਈ ਰਾਹ ਲੱਭ ਕੇ ਦੋਸ਼ੀਆਂ ਨੂੰ ਬਚਾਇਆ ਜਾਊਗਾ ਔਰ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੋਣੀ।
ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਨਾਲ ਜੁੜੇ ਰਹਿਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਨਾਲ ਦੀ ਨਾਲ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ। ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰੋ। ਧੰਨਵਾਦ।